ਸਵੇਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠੇ ਆ, ਸਿੰਘ ਨਾਲ ਨੇ, ਸਾਹਿਬਜ਼ਾਦੇ ਕੋਲ ਨੇ ਜੀ। ਬਾਹਰ ਕੀ ਦੇਖਿਆ, ਦੂਰ ਦੂਰ ਤੱਕ ਗੁਰੂ ਗੋਬਿੰਦ ਸਿੰਘ ਜੀ ਜ਼ਫਰਨਾਮੇ ਚ ਕਹਿੰਦੇ ਆ ਕਾਲੀਆਂ ਵਰਦੀਆਂ ਪਾ ਕੇ ਜਿਵੇਂ ਮੱਖੀਆਂ ਭਿਣਕਦੀਆਂ ਨੇ, ਚਾਰ ਚੁਫੇਰੇ ਕਾਲੀਆਂ ਵਰਦੀਆਂ ਵਾਲੇ ਫੌਜੀ ਦਿਸਦੇ ਪਏ ਸਨ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਫੈਸਲਾ ਕੀਤਾ। ਇੱਥੇ ਫਿਰ ਸਵੇਰੇ ਇੱਕ ਗੱਲ ਕਹੀ ਕਿ ਖਾਲਸਾ ਜੀ, ਇਹ ਚਮਕੌਰ ਦੀ ਗੜੀ ਹੈ, ਜੇ ਤਾਂ ਜਾਨਾਂ ਹੂਲ ਕੇ ਇੱਥੇ ਲੜੋਗੇ ਤੇ ਸਦੀਵ ਕਾਲ ਵਾਸਤੇ ਉੱਚੇ, ਤੇ ਜੇ ਕਮਜ਼ੋਰੀ ਦਿਖਾ ਦਿੱਤੀ ਪੰਥ ਵਿੱਚ ਕਮਜ਼ੋਰੀ ਆਵੇਗੀ। ਪਿਆਰੇ ਭਾਈ ਹਿੰਮਤ ਸਿੰਘ ਜੀ ਨੇ ਕਿਹਾ, ਮਹਾਰਾਜ ਜੀ, ਇਹ ਗੜੀ ਖਾਲਸੇ ਦਾ ਘਰ ਹੈ, ਅਸੀਂ ਆਪਣਾ ਆਪ ਕੁਰਬਾਨ ਕਰ ਦਿਆਂਗੇ, ਪਰ ਜਿੰਦੇ ਜੀ ਗੜੀ ਵਿੱਚ ਕਿਸੇ ਨੂੰ ਪ੍ਰਵੇਸ਼ ਨਹੀਂ ਕਰਨ ਦਿਆਂਗੇ। ਅੱਠ ਪੋਹ ਨੂੰ ਵਜ਼ੀਰ ਖਾਨ ਨੂੰ ਮਿਲਦਾ ਨਾਹਰ ਖਾਂ, ਮਲੇਰ ਕੋਟਲੀਆ, ਉਹਦੇ ਨਾਹਰ ਖਾਂ, ਗੁਲਸ਼ੇਰ ਖਾਂ, ਖਵਾਜਾ ਖਿਜ਼ਰ ਖਾਂ ਭਰਾ ਇੱਥੇ ਆਉਂਦੇ ਆ। ਨਾਹਰ ਖਾਂ ਇਹ ਆਵਾਜ਼ ਦੇ ਕੇ ਕਹਿੰਦਾ ਵਜ਼ੀਰ ਖਾਨ ਨੂੰ ਕਿ ਇੰਨੇ ਮਹੀਨਿਆਂ ਦਾ ਤੁਸੀਂ ਘੇਰਾ ਪਾਇਆ, ਤੁਹਾਡੇ ਤੋਂ ਗੁਰੂ ਗੋਬਿੰਦ ਸਿੰਘ ਪਕੜੇ ਨਹੀਂ ਗਏ। ਇਤਿਹਾਸ ਕਹਿੰਦਾ ਕਿ ਨਾਹਰ ਖਾਂ ਸਭ ਤੋਂ ਪਹਿਲਾਂ ਆਉਂਦਾ ਹੈ। ਤੇ ਮੈਂ ਕੱਲ ਇੱਕ ਸਰੋਤ ਚੋਂ ਪੜਿਆ, ਕਮਾਲ ਦੀ ਗੱਲ, ਹਜ਼ੂਰ ਨੇ ਸਿਰਫ ਉਹਦੀ ਆਵਾਜ਼ ਨੂੰ ਸੁਣ ਕੇ ਆਵਾਜ਼ ਦੀ ਸੇਧ ਤੇ ਆਪਣਾ ਤੀਰ ਚਲਾ ਦਿੱਤਾ। ਉਹ ਬੋਲ ਰਿਹਾ ਸੀ ਉੱਚੀ ਉੱਚੀ ਨਾ, ਵੇਖਿਆ ਨਹੀਂ, ਸਿਰਫ ਉਹਦੀ ਆਵਾਜ਼ ਸੁਣੀ ਤੇ ਆਵਾਜ਼ ਨੂੰ ਸੇਧ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪੱਥੇ ਚੋਂ ਪੱਥੇ ਚੋਂ ਤੀਰ ਕੱਢਿਆ। ਪਹਿਲਾ ਤੀਰ ਨਾਹਰ ਖਾਨ ਦੇ ਸੀਨੇ 'ਚ ਵੱਜਾ। ਇੱਥੋਂ ਤੱਕ ਕਹਿੰਦੇ ਨੇ ਵੀਹ ਕਦਮ, ਮੈਂ ਹੈਰਾਨ ਹੋਇਆ ਪੁਰਾਣਾ ਸਰੋਤ ਕਹਿੰਦੇ ਜੋ ਤੀਰ ਵੱਜਾ ਵੀਹ ਕਦਮ ਲੜਖੜਾ ਕੇ ਨਾਹਰ ਖਾਂ ਪਿੱਛੇ ਡਿੱਗਾ, ਉਹ ਤੀਰ ਦੀ ਨੋਕ ਧਰਤੀ ਵਿੱਚ ਇੰਜ ਗੱਡ ਗਈ ਪਿਆਰੋ ਜਿਵੇਂ ਕਿਸੇ ਨੇ ਕਿੱਲਾ ਗੱਡ ਕੇ ਕਿਤੇ ਰੱਸਾ ਬੰਨਿਆ ਹੁੰਦਾ। ਵੀਹ ਕਦਮ ਏਡੀ ਜ਼ਬਰਦਸਤ ਤੀਰ ਸੀ, ਵੀਹ ਕਦਮ ਪਿੱਛੇ ਡਿੱਗਾ, ਐ ਧਰਤੀ 'ਚ ਤੀਰ ਡਿੱਗ ਡਿੱਗ ਪਿਆ। ਮਹਾਰਾਜ ਨੇ ਕਿਹਾ, ਚੂ ਦੀਦਮ ਕੇ ਨਾਹਰ ਬਿਆਮਦ ਬਜੰਗ, ਜ਼ਫਰਨਾਮਾ। ਹਜ਼ੂਰ ਕਹਿੰਦੇ ਨੇ ਮੈਂ ਆਪਣੀਆਂ ਅੱਖਾਂ ਨਾਲ ਨਾਹਰ ਖਾਨ ਨੂੰ ਦੇਖਿਆ। ਚੂ ਦੀਦਮ ਕੇ ਨਾਹਰ ਬਿਆਮਦ ਬਜੰਗ। ਮਹਾਰਾਜ ਕਹਿੰਦੇ ਯਾ ਯਕ ਤੀਰ, ਇੱਕ ਤੀਰ ਮੈਂ ਕੱਢਿਆ, ਚਸ਼ੀ ਦੇ ਯਕੇ ਤੀਰ ਮਨ ਬੇਦਰੰਗ, ਇੱਕ ਤੀਰ ਮੈਂ ਕੱਢਿਆ, ਮੇਰੇ ਪਹਿਲੇ ਤੀਰ ਦਾ ਸਵਾਦ ਜਿਹੜਾ ਉਹ ਨਾਹਰ ਖਾਨ ਨੇ ਚੱਖਿਆ ਹੈ। ਉਸ ਤੋਂ ਬਾਅਦ ਇਹਦੇ ਨਾਲ ਸੀ ਖਵਾਜ਼ਾ ਖਿਜ਼ਰ ਖਾਨ, ਜਿਹਨੂੰ ਜ਼ਫਰ ਬੇਗ ਵੀ ਕਹਿੰਦੇ ਆ ਜੀ। ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਲਈ ਉਹ ਵੀ ਲਲਕਾਰੇ ਮਾਰ ਰਿਹਾ ਸੀ। ਨਾਹਰ ਖਾਂ ਧਰਤੀ ਤੇ ਡਿੱਗਿਆ ਤੇ ਇਹ ਡਰਦਾ ਮਾਰਾ ਅੱਗੇ ਵਧਣ ਦੀ ਥਾਂ ਐਸ ਗੜੀ ਦੀ ਦੀਵਾਰ ਦੇ ਨਾਲ ਸਿਰ ਲੁਕਾ ਕੇ ਨਿਕਲ ਗਿਆ। ਤੇ ਹਜ਼ੂਰ ਨੇ ਜ਼ਫਰਨਾਮੇ 'ਚ ਇਹਦਾ ਵਿਸ਼ੇਸ਼ ਕਰਕੇ ਜ਼ਿਕਰ ਕੀਤਾ ਕਿ ਆ ਖਵਾਜ਼ਾ ਮਰਦੂਦ ਸਾਇਆ ਏ ਦੀਵਾਰ, ਨਿਆਮਤ ਬਾ ਮਾਦਾਂ ਬਾ ਮਰਦਾਨੇ ਵਾਰ। ਆਇਆ ਜ਼ਰੂਰ ਪਰ ਮਰਦਾਂ ਦੀ ਤਰ੍ਹਾਂ ਨਹੀਂ, ਇਹ ਨਮਰਦ ਸੀ ਬਣ ਕੇ ਆਇਆ। ਕਹਿੰਦੇ ਦਰੇਗਾ ਅਗਰ ਰੂਬੇ ਆਦੀਦ ਮੇ ਬਾ ਯਕ ਤੀਰ ਲਾਚਾਰ ਬਖਸ਼ੀਦ ਮੇ, ਜੇ ਕਿਤੇ ਮੈਨੂੰ ਦਿਸ ਪੈਂਦਾ ਇੱਕ ਤੀਰ ਮੈਂ ਇਹਨੂੰ ਬਖਸ਼ ਦਿੰਦਾ। ਮੈਂ ਆਪ ਨੂੰ ਬੇਨਤੀ ਜਿਹੜੀ ਕਰਨ ਲੱਗਾ, ਇਸ ਗੜ੍ਹੀ ਵਿੱਚ ਕਿਹੜੇ ਕਿਹੜੇ ਸਿੰਘ ਸ਼ਹੀਦ ਹੋਏ, ਥੋੜੀ ਜਿਹੀ ਬੇਨਤੀ ਮੈਂ ਕਰ ਦੇਣਾ। ਪੰਡਤ ਕਿਰਪਾ ਰਾਮ ਜੀ ਦੱਤ ਜਿਹੜੇ ਡੈਪੂਟੇਸ਼ਨ ਸੋਲਾਂ ਬ੍ਰਾਹਮਣਾਂ ਦਾ ਲੈ ਕੇ ਆਏ ਇਸ ਗੜ੍ਹੀ ਵਿੱਚ, ਦੇਖੋ ਇਹ ਤਾਕਤ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਪਹਿਲਾਂ ਜਨੇਊ ਪਾਉਂਦੇ ਸਨ, ਡੈਪੂਟੇਸ਼ਨ ਲੈ ਕੇ ਆਏ, ਅੰਮ੍ਰਿਤ ਦੀ ਦਾਤ ਲਈ ਭਾਈ ਕਿਰਪਾ ਸਿੰਘ ਬਣੇ। ਚਮਕੌਰ ਦੀ ਗੜ੍ਹੀ 'ਚ ਭਾਈ ਕਿਰਪਾ ਸਿੰਘ ਨੇ ਸ਼ਹਾਦਤ ਦਾ ਜਾਮ ਪੀਤਾ। ਇਹਦੇ ਸੱਕੇ ਭਰਾ ਸਨ ਮਨਸੁਖ ਦੱਤ। ਭਾਈ ਮਨਸੁਖ ਦੱਤ, ਭਾਈ ਮਨਸੁਖ ਨੇ ਅੰਮ੍ਰਿਤ ਛਕਿਆ, ਭਾਈ ਮਨਸੁਖ ਨੇ ਇੱਥੇ ਸ਼ਹਾਦਤ ਦਾ ਜਾਮ ਪੀਤਾ। ਭਾਈ ਮਨੀ ਸਿੰਘ ਦਾ ਭਰਾ ਭਾਈ ਦਾਨ ਸਿੰਘ ਪਰਮਾਰ, ਉਹਨੇ ਸ਼ਹਾਦਤ ਦਾ ਜਾਮ ਇੱਥੇ ਪੀਤਾ। ਭਾਈ ਮਨੀ ਸਿੰਘ ਦੇ ਤਿੰਨ ਪੁੱਤਰ ਅਜਬ ਸਿੰਘ, ਅਜੈਬ ਸਿੰਘ ਤੇ ਅਨਕ ਸਿੰਘ, ਮੈਂ ਜ਼ਿਕਰ ਕੀਤਾ, ਤਿੰਨੇ ਦੇ ਤਿੰਨੇ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ। ਗੁਰਮੁਖੋ, ਭਾਈ ਮੱਖਣ ਸ਼ਾਹ ਲਬਾਣਾ, ਉਹਦਾ ਪੋਤਰਾ ਇੱਥੇ ਸ਼ਹੀਦ ਹੋਇਆ। ਭਾਈ ਧੰਨਾ ਸਿੰਘ ਜਿਹੜਾ ਕਵੀ ਸੀ ਉਹ ਸ਼ਹੀਦ ਹੋਇਆ। ਭਾਈ ਚੰਦਨ ਰਾਓ ਲਿਖਿਆ, ਚੰਦਨ ਸਿੰਘ ਸ਼ਹੀਦ ਹੋਇਆ। ਮੈਂ ਭੁੱਲ ਨਾ ਜਾਵਾਂ ਤੁਹਾਡੇ ਮਾਜਰੀ ਦੇ ਭਾਈ ਧਿਆਨ ਸਿੰਘ ਨੇ ਸ਼ਹਾਦਤ ਦਾ ਜਾਮ ਇੱਥੇ ਪੀਤਾ। ਭਾਈ ਆਲਮ ਸਿੰਘ ਨਚਨਾ, ਭਾਈ ਆਲਮ ਸਿੰਘ ਨਚਨਾ, ਨਚਨਾ ਤਾਂ ਸੀ ਬੜਾ ਫੁਰਤੀਲਾ ਸੀ, ਆਪ ਸ਼ਹੀਦ ਹੋਇਆ, ਉਹਦੇ ਪੁੱਤਰ ਇੱਥੇ ਸ਼ਹੀਦ ਹੋਏ। ਭਾਈ ਮਤੀ ਦਾਸ ਦਾ ਪੁੱਤਰ ਭਾਈ ਮੁਕੰਦ ਸਿੰਘ ਇੱਥੇ ਸ਼ਹੀਦ ਹੋਇਆ। ਮੈਂ ਅਰਜ਼ ਕਰਾਂ ਗੁਰਮੁਖੋ, ਇੱਥੇ ਇੰਨੇ ਨੇ ਗੁਰਸਿੱਖ, ਭਾਈ ਹਰਦਾਸ ਸਿੰਘ ਗੁਰੂ ਸਾਹਿਬ ਦਾ ਲਿਖਾਰੀ ਇੱਥੇ ਸ਼ਹੀਦ ਹੋਇਆ। ਮੇਰੀ ਅਰਜ਼ ਹੈ ਕਿ ਇੱਥੇ ਭਾਈ ਅਮੋਲਕ ਸਿੰਘ ਸ਼ਹੀਦ ਹੋਇਆ, ਭਾਈ ਬਖਸ਼ੀਸ਼ ਸਿੰਘ ਸ਼ਹੀਦ ਹੋਇਆ, ਭਾਈ ਗੁਰਬਖਸ਼ੀਸ਼ ਸਿੰਘ ਸ਼ਹੀਦ ਹੋਇਆ। ਜਿੱਥੇ ਇਹ ਸਿੰਘ ਸ਼ਹੀਦ ਹੋਏ, ਉੱਥੇ ਭਾਈ ਹਿੰਮਤ ਸਿੰਘ ਸ਼ਹੀਦ ਹੋਏ, ਭਾਈ ਮੋਹਕਮ ਸਿੰਘ ਸ਼ਹੀਦ ਹੋਏ, ਭਾਈ ਸਾਹਿਬ ਸਿੰਘ ਸ਼ਹੀਦ ਹੋਏ। ਪਿਆਰਿਓ, ਜਿਨ੍ਹਾਂ ਨੂੰ ਆਪ ਯਾਦ ਪਏ ਕਰਦੇ ਹੋ, ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨੇਤਰਾਂ ਦੇ ਸਾਹਮਣੇ ਉਹਨਾਂ ਦੇ ਲਖਤੇ ਜਿਗਰ ਸ਼ਹੀਦ ਹੋਏ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ। ਚਲੋ ਮੈਂ ਪਿਛੋਕੜ ਵੱਲ ਨਹੀਂ ਜਾਣਾ ਹਰ ਸਿੰਘ ਦੇ, ਵੈਸੇ ਮੇਰੇ ਮਨ ਦੀ ਇੱਛਾ ਹੈ, ਇਹ ਚ ਮਿਹਨਤ ਬਹੁਤ ਕਰਨੀ ਪੈਂਦੀ, ਗੱਲ ਕਰਨੀ ਸੌਖੀ ਹੈ। ਉਹਨਾਂ ਦਾ ਪਿਛੋਕੜ ਕੀ ਹੈ, ਕੁਰਸੀਨਾਮਾ ਕੀ ਹੈ। ਹੁਣ ਬੜੇ ਬੜੇ ਐਸੇ ਨਾਮ ਨੇ ਜਿਹੜੇ ਆਪੇ ਸੁਣੇ ਨਹੀਂ, ਤੇ ਮੈਂ ਕਹਿੰਦਾ ਹੁੰਨਾ ਚਾਲੀ ਤਾਂ ਸਨ ਸਤਿਗੁਰੂ ਕਹਿ ਰਹੇ ਨੇ। ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਪਤਾ ਨਹੀਂ ਕਿੰਨੇ ਕੁ ਗੁੰਮਨਾਮ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ, ਜਿਨ੍ਹਾਂ ਦੇ ਨਾਮ ਸਾਡੇ ਕੋਲ ਹੈ ਹੀ ਨਹੀਂ। ਅਰਜ਼ ਹੈ ਸਤਾਰਾਂ ਸਿੰਘ ਸ਼ਹੀਦ ਹੋ ਗਏ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਧਰ ਸੂਰਜ ਪੂਰਾ ਸਿਖਰ ਤੇ ਆਇਆ ਹੋਇਆ, ਸਿਆਲੀ ਦਿਹਾੜੀ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਕੋਲ ਪਿਆਰੇ ਭਾਈ ਦਇਆ ਸਿੰਘ ਜੀ ਹੁੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿ ਰਣ ਭਖਿਆ ਹੋਇਆ ਹੈ, ਉਮੀਦ ਕੋਈ ਨਹੀਂ ਬਚਣ ਦੀ। ਸਾਡੀ ਇੱਕ ਬੇਨਤੀ ਹੈ ਕਿ ਆਪ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਇਸ ਗੜੀ ਚੋਂ ਬਾਹਰ ਚਲੇ ਜਾਓ। ਹਜ਼ੂਰ ਪਿਆਰੇ ਭਾਈ ਦਇਆ ਸਿੰਘ ਦੇ ਮੋਢੇ ਤੇ ਹੱਥ ਰੱਖਦੇ ਆ ਤੇ ਸ਼ਬਦ ਕਹਿੰਦੇ ਆ, ਕਿਹੜੇ ਸਾਹਿਬਜ਼ਾਦੇ? ਕਹਿੰਦੇ ਮਹਾਰਾਜ ਬਾਬਾ ਅਜੀਤ ਸਿੰਘ, ਜੁਝਾਰ ਸਿੰਘ। ਕਹਿੰਦੇ ਨੇ ਭਾਈ ਸਾਹਿਬ, ਭਾਈ ਸਾਹਿਬ ਜੀ ਨੂੰ ਪਿਆਰੇ ਦਇਆ ਸਿੰਘ ਜੀ, ਮੈਂ ਪੁੱਤਰਾਂ ਵਿੱਚ ਤੇ ਸਿੱਖਾਂ ਵਿੱਚ ਕਦੀ ਫਰਕ ਨਹੀਂ ਜਾਣਿਆ। ਇੰਨਾ ਸ਼ਬਦ ਕਹਿਣ ਦੀ ਦੇਰ ਏ, ਤੁਸੀਂ ਮੇਰੇ ਪੁੱਤਰ ਨਹੀਂ। ਜਦੋਂ ਇਹੋ ਜਿਹਾ ਆਗੂ ਹੋਵੇ ਨਾ, ਉਦੋਂ ਸਿੱਖ ਆਪਣੀਆਂ ਪੀੜ੍ਹੀਆਂ ਵੀ ਗੁਰੂ ਤੋਂ ਕੁਰਬਾਨ ਕਰ ਜਾਂਦੇ ਆ। ਤੁਸੀਂ ਮੇਰੇ ਪੁੱਤਰ ਨਹੀਂ, ਇੰਨਾ ਸ਼ਬਦ ਕਿਹਾ ਤੇ ਬਾਬਾ ਅਜੀਤ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਆ ਗਏ। ਪਿਤਾ ਦੀ ਇਸ਼ਾਰਾ ਸਮਝ ਗਏ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਦਾਨੇ ਜੰਗ ਵਿੱਚ ਜੂਝਣ ਦੀ ਹੁਣ ਰਹਿਮਤ ਕਰੋ ਸਾਡੇ ਤੇ। ਉਂਝ ਮੈਂ ਆਪ ਜੀ ਨੂੰ ਬੇਨਤੀ ਕਰਦਾ, ਜਿਹੜੀ ਗੜੀ ਦੀ ਚੌਕਸੀ ਸੀ ਨਾ ਜੀ, ਅੱਠ ਅੱਠ ਸਿੱਖ ਇੱਕ ਇੱਕ ਬਾਹੀ ਤੇ ਸਨ, ਚਾਰ ਬਾਹੀਆਂ ਹੋ ਗਈਆਂ ਨਾ, ਅੱਠ ਇੱਕ ਪਾਸੇ, ਅੱਠ ਪਿਛਲੇ ਪਾਸੇ, ਇਹ ਅੱਠ ਇੱਕ ਪਾਸੇ, ਤੇ ਜਿਹੜਾ ਦਰਵਾਜ਼ਾ ਸੀ ਇੱਥੇ ਦੋ ਪਹਿਰੇਦਾਰ ਸਨ, ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ, ਤੇ ਚਾਰ ਚਾਰ ਸਿੰਘ ਦੋਨਾਂ ਦੇ ਪਾਸੇ ਸਨ। ਇਹਦਾ ਮਤਲਬ ਹੋ ਗਿਆ ਜੀ ਅੱਠੂ ਚੌਕਾ ਬੱਤੀ ਤੇ ਦੋ ਸਿੱਖ ਜਿਹੜੇ ਪਹਿਰੇਦਾਰ ਨੇ, ਚੌਂਤੀ ਤੇ ਇਹੀ ਸਨ ਜੀ। ਇਹਨਾਂ ਵਿੱਚੋਂ ਕੋਈ ਸਿੱਖ ਜਿਹੜੇ ਨਿਗਰਾਨੀ ਰੱਖਦੇ ਪਏ ਸਨ ਜੀ, ਕੁਝ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਸਤਾਰਾਂ ਸਿੰਘ ਸ਼ਹੀਦ ਤੋਂ ਹੋਣ ਤੋਂ ਬਾਅਦ ਸਤਿਗੁਰੂ ਜੀ ਨੇ ਆਪਣੇ ਵੱਡੇ ਲਾਲ, ਏਡੇ ਸੋਹਣੇ ਸਨ ਜੀ ਉਹ, ਉਹਨਾਂ ਬਾਰੇ ਗਿਆਨੀ ਗਿਆਨ ਸਿੰਘ ਲਿਖਦਾ ਹੈ, ਇੰਨਾ ਸੁੰਦਰ ਚਿਹਰਾ ਸੀ ਬਾਬਾ ਅਜੀਤ ਸਿੰਘ ਜੀ ਦਾ, ਉਹਨੂੰ ਦੇਖ ਕੇ ਤਾਂ ਕਾਮ ਵੀ ਸ਼ਰਮਸਾਰ ਹੋ ਜਾਂਦਾ ਹੈ। ਗੁਰ ਬਾਲਕ ਰੂਪ ਅਨੂਪਮ ਅੰਗਨ ਪੇਖ ਅਨੰਗ ਸੋ ਲਾਜੈ। ਕਹਿੰਦੇ ਏਡੇ ਸੋਹਣੇ ਸਨ, ਇੰਨਾ ਸੋਹਣਾ ਸਰੂਪ, ਦਗ ਦਗ ਕਰਦੀ ਲਾਲੀ ਚਿਹਰੇ ਤੇ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਾਲ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਹਰ ਸਾਲ ਅਸੀਂ ਉਹਨਾਂ ਹੁਣ ਅੱਜ ਤੋਂ ਯਾਦ ਕਰਨ ਲੱਗ ਪਏ। ਬਹੁਤ ਮੈਂ ਕਿਹਾ ਕਥਾ ਕਰਨੀ ਬਹੁਤ ਸੌਖੀ ਏ, ਪਰ ਪਿੰਡੇ ਤੇ ਹੰਢਾਣਾ ਇਹ ਛੋਟੀ ਜਿਹੀ ਬਾਤ ਨਹੀਂ। ਮਹਾਰਾਜ ਜੀ ਨੇ ਸੀਨੇ ਨਾਲ ਲਾ ਕੇ ਕਿਹਾ, ਪੁੱਤਰ ਦੇਖ ਕਰਤਾਰ ਦੀ ਖੇਡ, ਪ੍ਰਮਾਤਮਾ ਨੇ ਮਿਹਰ ਕੀਤੀ। ਜਦੋਂ ਮੈਂ ਆਪ ਪੁੱਤਰ ਸੀ ਉਦੋਂ ਮੈਂ ਆਪਣੇ ਹੱਥੀਂ ਪਿਤਾ ਜੀ ਨੂੰ ਤੋਰਿਆ ਤੇ ਉਹਨਾਂ ਦਾ ਸੀਸ ਮੈਂ ਆਪਣੇ ਹੱਥਾਂ 'ਚ ਰੱਖ ਕੇ ਦੇਖਿਆ। ਹੁਣ ਮੈਂ ਅੱਜ ਬਾਪ ਬਣਿਆ, ਆਪਣੇ ਹੱਥੀਂ ਪੁੱਤਰ ਮੈਂ ਤੈਨੂੰ ਤੋਰਨ ਲੱਗਾ। ਕੋਈ ਦੁਨੀਆ 'ਚ ਇਤਿਹਾਸ 'ਚ ਹੈ ਜੀ ਇਹ ਗੱਲ?
ਕਿ ਪੁੱਤਰ ਗੋਬਿੰਦ ਰਾਏ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੋਰਿਆ। ਤੇ ਯਾਦ ਰੱਖਿਓ, ਅੱਜ ਪਿਤਾ ਦਸ਼ਮੇਸ਼ ਜੀ ਨੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਜੀ ਨੂੰ ਤੋਰਦੇ ਪਏ। ਤੇ ਸ਼ਬਦ ਕਿਹਾ, ਬੇਟਾ ਹਮਨੇ ਹੀ ਕਹਾ ਥਾ ਬਾਪ ਕੋ ਜਾਂ ਦੀਜੈ ਧਰਮ ਪਰ, ਲੋਗ ਕਹਤੇ ਹੈਂ ਅਬ ਆਪ ਕੋ ਜਾਂ ਦੀਜੈ ਧਰਮ ਪਰ। ਬਾਬਾ ਅਜੀਤ ਸਿੰਘ ਜੀ ਦੇ ਨਾਲ ਸਿੰਘ ਤੋਰੇ, ਗੜ੍ਹੀ ਦਾ ਦਰਵਾਜ਼ਾ ਸਤਿਗੁਰਾਂ ਨੇ ਆਪ ਖੋਲ੍ਹਿਆ। ਬਾਬਾ ਅਜੀਤ ਸਿੰਘ ਜੀ ਜੈਕਾਰੇ ਛੱਡਦੇ ਹੋਏ ਥੱਲੇ ਮੈਦਾਨ ਦੇ ਵਿੱਚ ਉਤਰੇ ਆ। ਪਿਆਰਿਓ, ਸਿੰਘ ਜਿਹੜੇ ਨੇ ਉਹ ਖੱਬੇ ਸੱਜੇ ਨੇ ਬਾਬਾ ਜੀ ਦੇ, ਉੱਤੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਚਲਾ ਰਹੇ ਆ। ਤੇ ਮੈਂ ਆਪ ਜੀ ਨੂੰ ਹੁਣੇ ਕਿਹਾ, ਸਭ ਤੋਂ ਜ਼ਿਆਦਾ ਜਿਹੜੇ ਤੀਰ ਨੇ ਉਹ ਧੰਨ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ 'ਚ ਚਲਾਏ ਆ। ਬਾਬਾ ਅਜੀਤ ਸਿੰਘ ਤੁਰੇ ਵਾਹੋ ਦਾਈ ਜਾ ਰਹੇ ਨੇ, ਉਹਨਾਂ ਦੇ ਹੱਥ ਜਿਹੜੀ ਕਿਰਪਾਨ ਸੀ ਉਹ ਵੀ ਟੁੱਟ ਜਾਂਦੀ ਹੈ ਜੀ। ਕਲਗੀ ਝੂਲਦੀ, ਹਜ਼ੂਰ ਉੱਤੋਂ ਆਵਾਜ਼ ਦਿੰਦੇ ਨੇ, ਸ਼ਾਬਾਸ਼ ਪੁੱਤਰ, ਸ਼ਾਬਾਸ਼ ਪੁੱਤਰ। ਤੀਰਾਂ ਦੀ ਛਾਂ ਥੱਲੇ ਅੱਗੇ ਲਿਜਾ ਰਹੇ ਆ। ਆਵਾਜ਼ ਆਉਂਦੀ ਏ, ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਬੇਟਾ ਹੈ। ਪਿਆਰਿਓ, ਸੈਂਕੜੇ ਫੱਟ ਕਹਿੰਦੇ ਆ ਬਾਬਾ ਅਜੀਤ ਸਿੰਘ ਜੀ ਨੂੰ, ਕੋਈ ਤਿੰਨ ਸੌ ਕਹਿੰਦਾ, ਕੋਈ ਤਿੰਨ ਸੌ ਤੋਂ ਵੱਧ ਕਹਿੰਦਾ। ਬਸ ਇਉਂ ਕਹਿ ਲਓ ਸਾਰੀ ਦੀ ਸਾਰੀ ਛਾਤੀ ਇੱਕੋ ਦਮ ਤੀਰਾਂ ਨਾਲ ਵਿੰਨ੍ਹ ਕੇ ਰੱਖ ਦਿੱਤੀ। ਸਤਿਗੁਰੂ ਜੀ ਦੇ ਉੱਤੋਂ ਦੇਖਦੇ ਪਏ ਗੜ੍ਹੀ ਤੋਂ, ਪੁੱਤਰ ਖੂਨ ਨਾਲ ਲੱਥਪੱਥ ਹੋਇਆ ਪਿਆ ਹੈ, ਤੀਰ ਵੱਜੀ ਗਏ ਛਾਤੀ 'ਚ। ਅਖੀਰ ਤੇ ਝੂਲਦੀ ਹੋਈ ਕਲਗੀ ਜਦੋਂ ਧਰਤੀ ਤੇ ਡਿੱਗਦੇ ਨੇ ਤੇ ਗੜ੍ਹੀ ਦੇ ਵਿੱਚੋਂ ਸਤਿਗੁਰੂ ਉੱਚੀ ਸਾਰਾ ਜੈਕਾਰਾ ਛੱਡਦੇ ਆ, ਉੱਚੀ ਆਵਾਜ਼ ਵੀ ਜੈਕਾਰਾ ਛੱਡਦੇ ਆ, ਤੇ ਨਾਲ ਇੱਕ ਸ਼ਬਦ ਕਹਿੰਦੇ ਆ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਮੇਰੇ ਪੁੱਤਰ, ਕਮਾਲ ਕਰ ਦਿੱਤੀ ਜੰਗ ਵਿੱਚ ਲੜਨ ਦੀ। ਇਧਰ ਸੂਰਜ ਢਲਣ ਲੱਗ ਪਿਆ ਤੇ ਗੁਰਮੁਖੋ ਦੂਸਰੇ ਪਾਸੇ ਹਜ਼ੂਰ ਦਾ ਛੋਟਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੋਂ ਛੋਟੇ ਬਾਬਾ ਜੁਝਾਰ ਸਿੰਘ ਜੀ ਹਜ਼ੂਰ ਦੇ ਸਨਮੁਖ ਹੁੰਦੇ ਆ। ਸਿੱਖ ਸਭ ਕੋਈ ਦੇਖ ਰਹੇ ਆ, ਪਿਤਾ ਜੀ ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ, ਖਾਣਾ ਨਹੀਂ ਸੋਨਾ ਨਹੀਂ ਪੀਣਾ ਨਹੀਂ ਭਾਤਾ। ਇਕੱਠੇ ਖੇਡੇ, ਇਕੱਠੇ ਪਲੇ, ਇਕੱਠੇ ਸ਼ਸਤਰ ਵਿੱਦਿਆ ਸਿੱਖੀ, ਇਕੱਠੇ ਰਾਗ ਵਿੱਦਿਆ ਸਿੱਖੀ, ਇਕੱਠੇ ਕੀਰਤਨ ਕਰਦੇ ਰਹੇ, ਇਕੱਠਿਆਂ ਸੰਥਿਆ ਕੀਤੀ, ਇਕੱਠਿਆਂ ਤੁਸੀਂ ਸਾਨੂੰ ਰਹਿਮਤਾਂ ਵਰਤਾਈਆਂ। ਅੱਜ ਮੌਤ ਨੇ ਵਿਛੋੜਾ ਪਾ ਦਿੱਤਾ ਹੈ, ਕਿਰਪਾ ਕਰੋ ਮੈਨੂੰ ਇਜਾਜ਼ਤ ਦਿਓ। ਗੁਰਮੁਖੋ, ਇਸ ਘਟਨਾ ਨੂੰ ਜਦੋਂ ਮੈਂ ਕਦੀ ਅੱਖਾਂ ਸਾਹਮਣੇ ਲਿਆਉਣਾ, ਸੱਚੀ ਮੁੱਚੀ ਅੰਦਰ ਕੰਬ ਉੱਠਦਾ ਹੈ, ਕਿਹੋ ਜਿਹਾ ਜਿਗਰਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ।
ਇੱਕ ਪੰਜਾਬੀ ਦੇ ਸ਼ਾਇਰ ਨੇ ਕਿਹਾ ਸੀ, ਤੇਰੇ ਨਾਲ ਮੈਂ ਦਿਆਂ ਤਸ਼ਬੀਹ ਕਿਹਨੂੰ, ਤੇਰੇ ਨਾਲ ਮੈਂ ਦਿਆਂ ਤਸ਼ਬੀਹ ਕਿਹਨੂੰ, ਹਰ ਗੱਲ ਪਈ ਜਾਪਦੀ ਓਪਰੀ ਹੈ, ਢਾਕੇ ਤੇਗ ਨਹੀਂ ਪਿਤਾ ਦੀ ਪਸਲੀ ਏ, ਹੱਥ ਵਿੱਚ ਢਾਲ ਨਹੀਂ ਪੁੱਤਰ ਦੀ ਖੋਪਰੀ ਹੈ। ਸਤਿਗੁਰਾਂ ਨੇ ਪੁੱਤਰ ਨੂੰ ਆਖਰੀ ਵਾਰ ਸੀਨੇ ਨਾਲ ਲਾਇਆ। ਆਪਣੇ ਹੱਥੀਂ ਜਿੰਨਾ ਕੁ ਉਹਨਾਂ ਦਾ ਕੱਦ ਕਾਠ ਸੀ ਉਹਦੇ ਮੁਤਾਬਕ ਕਮਾਨਾਂ ਬਣਾਈਆਂ ਹੋਈਆਂ ਸਨ ਜੀ। ਵੱਡੀ ਕਮਾਨ ਨਹੀਂ, ਉਹਦੇ ਮੁਤਾਬਕ ਕਮਾਨ ਦਿੱਤੀ। ਉਹਨਾਂ ਦੇ ਕੱਦ ਕਾਠ ਮੁਤਾਬਕ ਤੀਰ ਬਣਾਏ ਹੋਏ ਸਨ, ਭੱਥਾ ਤੀਰਾਂ ਨਾਲ ਭਰਿਆ। ਆਪਣਾ ਜਿਹੜਾ ਕਮਰ ਕੱਸੇ ਦਾ ਖੰਜਰ ਸੀ ਆਪਣੇ ਪੁੱਤਰ ਦੇ ਖੰਜਰ ਕਮਰ ਕੱਸੇ ਚ ਲਾ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾਨ ਛੋਟੀ ਜੀ ਗਾਤਰੇ ਵੱਡੀ ਪਵਾਈ, ਇੱਕ ਛੋਟੀ ਕਿਰਪਾਨ ਹੈ। ਤੇ ਜਦੋਂ ਤਿਆਰ ਕਰਦੇ ਪਏ ਆ, ਇਉਂ ਸਮਝੋ ਕਿ ਆਮ ਤੌਰ ਤੇ ਲਾੜਾ ਤਿਆਰ ਕਰਿਆ ਜਾਂਦਾ ਲਾੜੀ ਨੂੰ ਵਰਨ ਦੇ ਲਈ, ਅੱਜ ਇੱਕ ਬਾਪ ਤਿਆਰ ਕਰਦਾ ਆਪਣੇ ਪੁੱਤਰ ਨੂੰ ਮੌਤ ਦੇ ਵਰਨ ਲਈ। ਮਹਾਰਾਜ ਸੱਚੇ ਪਾਤਸ਼ਾਹ ਤਿਆਰ ਕਰਦੇ ਕਹਿੰਦੇ ਆ, ਬੇਟਾ ਹਮ ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਸੇ ਉਨ੍ਹੇਂ ਬੇਪੀਰ ਸਮਝਣਾ, ਜ਼ਖਮ ਆਏ ਤੋ ਰੋਣਾ ਨਹੀਂ ਦਲਗੀਰ ਸਮਝਣਾ, ਜਬ ਤੀਰ ਕਲੇਜੇ ਮੇਂ ਲਗੇ ਸੀ ਨਹੀਂ ਕਰਨਾ, ਉਫ ਮੂੰਹ ਸੇ ਮੇਰੀ ਜਾਨ ਕਭੀ ਨਹੀਂ ਉਚਰਨਾ। ਅੱਗੇ ਮਹਾਰਾਜ ਕਹਿੰਦੇ ਆ, ਬੇਟਾ ਜਾ ਤੂੰ, ਤੈਨੂੰ ਤੋਰਨ ਲੱਗਾ ਵਾਂ ਤੇ ਇੱਕ ਇੱਛਾ ਹੈ। ਦਰਵਾਜ਼ਾ ਖੋਲਿਆ, ਘੋੜੇ ਤੇ ਚੜਾਇਆ, ਥਾਪੜਾ ਦਿੱਤਾ ਤੇ ਆਵਾਜ਼ ਦੇ ਕੇ ਕਿਹਾ, ਬੇਟਾ ਖਾਹਿਸ਼ ਹੈ ਕਿ ਤੁਮੇਂ ਤੇਗ ਚਲਾਤੇ ਹੁਏ ਦੇਖੇਂ, ਹਮ ਆਂਖ ਸੇ ਤੁਮੇਂ ਬਰਛੀ ਖਾਤੇ ਹੁਏ ਦੇਖੇਂ। ਬਾਬਾ ਜੁਝਾਰ ਸਿੰਘ ਜੀ ਸੂਰਜ ਢਲਿਆ, ਮੈਦਾਨ ਚ ਉਤਰੇ ਜੀ। ਉਸ ਬਾਪ ਦਾ ਹਿਰਦਾ ਬਸ ਉਹਦੇ ਵਰਗਾ ਉਹੀ ਹੈ ਜੀ। ਸੱਚੀ ਕੋਈ ਗੁਰੂ ਗੋਬਿੰਦ ਸਿੰਘ ਦਾ ਸਾਨੀ ਨਹੀਂ। ਮੈਨੂੰ ਅੱਲਾ ਯਾਰ ਖਾਂ ਜੋਗੀ ਦਾ ਸ਼ੇਰ, ਉਹਨੂੰ ਦਵੈਸ਼ ਚ ਨਾ ਕੋਈ ਅਰਥ ਕਰੇ। ਉਹ ਕਹਿੰਦਾ ਬੜੇ ਬੜੇ ਅਵਤਾਰ ਪੀਰ ਪੈਗੰਬਰ ਆਏ, ਪੁੱਤਰਾਂ ਦੀ ਮੌਤ ਨੇ ਵੱਡੇ ਵੱਡੇ ਪੈਗੰਬਰਾਂ ਨੂੰ ਹਿਲਾ ਕੇ ਰੱਖ ਦਿੱਤਾ, ਤੇਰਾ ਸੀਨਾ ਕਿਹੋ ਜਿਹਾ ਗੁਰੂ ਗੋਬਿੰਦ ਸਿੰਘ ਜੀ? ਪੁੱਤਰ ਪੁਰਜਾ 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 ਕੱਟ ਮਰੇ, ਪਰ ਤੇਰੇ ਚਿਹਰੇ ਦੇ ਉੱਤੇ ਰੰਚਕ ਮਾਤਰ ਵੀ ਕੋਈ ਸ਼ਿਕਨ ਨਹੀਂ। ਉਹ ਲਿਖਦਾ ਹੈ ਕਿ ਲక్ష్ਮਣ ਸਾ ਬਿਰਾਦਰ ਪਾਏ ਤਸਕੀਨ ਜਿਗਰ ਥਾ, ਸੀਤਾ ਸੀ ਪਤੀ ਬਰਤਾ ਬਨ ਰਾਮ ਕੋ ਘਰ ਥਾ, ਬਾਕੀ ਹੈ ਕਨ੍ਹਈਆ ਨਾ ਉਨਕਾ ਪਿਸਰਤਾ, ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ। ਕਟਾ ਦਿਏ ਸ਼ੀਸ਼ ਸ਼ਾਮ ਨੇ ਗੀਤਾ ਕੋ ਸੁਨਾਕਰ, ਰੂਹ ਫੂਕ ਦੀ ਗੋਬਿੰਦ ਨੇ ਆਪਣੀ ਔਲਾਦ ਕਟਾ ਕਰ। ਬਾਬਾ ਜੁਝਾਰ ਸਿੰਘ ਜੀ ਮੈਦਾਨੇ ਜੰਗ 'ਚ ਉਤਰਦੇ ਆ ਜੀ।
ਤੀਰਾਂ ਨਾਲ ਮੁਕਾਬਲਾ ਕਰਦੇ ਆ, ਜੋ ਸ਼ਸਤਰ ਪਾਏ ਨੇ ਉਹਨਾਂ ਮੁਕਾਬਲਾ ਕਰਦੇ ਆ। ਧੰਨ ਗੁਰੂ ਗੋਬਿੰਦ ਸਿੰਘ ਜੀ ਤੀਰਾਂ ਦੀ ਛਾਂ ਥੱਲੇ ਪੁੱਤਰ ਨੂੰ ਅੱਗੇ ਲਿਜਾ ਰਹੇ ਆ। ਪਰ ਸੱਚ ਹੈ, ਕਿੰਨਿਆਂ ਨੂੰ ਵੱਢਿਆ, ਕਿੰਨਿਆਂ ਨੂੰ ਮਾਰਿਆ, ਅਖੀਰ ਤੇ ਇੱਕ ਅਣੀ ਅਣੀਆਂ ਵਾਲੀ ਕਾਂਗਾ ਨਾਗਣੀ, ਜਿਹਨੂੰ ਬਰਸ਼ਾ ਕਹਿ ਲੋ, ਬਰਸ਼ੀ ਦੰਦਿਆਂ ਵਾਲੀ ਮਾਰੀ। ਬਾਬਾ ਜੁਝਾਰ ਸਿੰਘ ਵਧੇ ਜਾ ਰਿਹਾ, ਪੂਰੇ ਜ਼ੋਰ ਨਾਲ ਸੀਨੇ 'ਚ ਬਰਸ਼ੀ ਮਾਰੀ। ਬਰਸ਼ੀ ਮਾਰ ਕੇ ਜਦੋਂ ਵਾਪਸ ਖਿੱਚੀ, ਅਣੀਆਂ ਵਾਲੀ ਸੀ ਜੀ, ਬਾਬਾ ਜੀ ਦੇ ਸੀਨੇ ਦੀਆਂ ਆਂਦਰਾਂ ਬਾਹਰ ਆ ਗਈਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਉੱਤੋਂ ਦੇਖਿਆ, ਪੁੱਤਰ ਛਾਤੀ ਬਾਹਰ ਆਈ ਹੈ, ਮੈਦਾਨੇ ਜੰਗ 'ਚ ਡਿੱਗਣ ਲੱਗਾ। ਉੱਚੀ ਜੈਕਾਰਾ ਛੱਡਿਆ ਤੇ ਜੈਕਾਰਾ ਛੱਡ ਕੇ ਕਿਹਾ, ਪਰਾਈ ਅਮਾਨ ਕਿਉ ਰੱਖੀਐ, ਦਿੱਤੀ ਹੂੰ ਸੁਖ ਹੋਏ। ਉਧਰ ਸੂਰਜ ਛਿਪ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਮਟੀ ਤੋਂ ਥੱਲੇ ਆ ਗਏ।